ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਇੱਕ ਹੋਰ ਹਲਚਲ ਮੱਚ ਪਈ ਸੀ। ਸ਼ਹੀਦ ਹੋਏ ਭੁਝੰਗੀ ਦੀ ਬਹਾਦਰੀ ਦੇਖ ਕੇ ਜੰਗਲ ਵਿੱਚ ਰਾਸ਼ਨ ਇਕੱਠਾ ਕਰੀ ਬੈਠੇ ਵੱਖ-ਵੱਖ ਪਿੰਡਾਂ ਵਿੱਚੋਂ ਆਏ ਸਿੱਖਾਂ ਨੇ ਆਪਸ ਵਿੱਚ ਗੱਲਬਾਤ ਸ਼ੁਰੂ ਕੀਤੀ। ਇੱਕ ਅੱਧਖੜ ਜਿਹੀ ਉਮਰ ਦਾ ਸਿੱਖ ਖੜ੍ਹਾ ਹੋਇਆ ਤੇ ਬੋਲਣਾ ਸ਼ੁਰੂ ਕੀਤਾ। ਕੀ ਅਸੀਂ ਇੱਥੇ ਜੰਗਲ ਵਿੱਚ ਖਲੋਤੇ ਉਡੀਕ ਹੀ ਕਰਦੇ ਰਹਾਂਗੇ? ਪੰਥ ਜੂਝ ਕੇ ਸ਼ਹਾਦਤਾਂ ਦੇ ਸਨਮੁਖ ਹੋ ਰਿਹਾ ਹੈ ਤੇ ਅਸੀਂ ਉਡੀਕ ਰਹੇ ਹਾਂ ਕਿ ਕੋਈ ਆਵੇ ਤੇ ਸਾਡੇ ਤੋਂ ਰਾਸ਼ਨ ਲੈ ਜਾਵੇ ਤੇ ਅਸੀਂ ਆਪਣੇ ਆਪ ਨੂੰ ਧਰਵਾਸ ਦੇਈਏ ਕਿ ਬਹੁਤ ਵੱਡੀ ਸੇਵਾ ਕਰ ਦਿੱਤੀ ਹੈ ਤੇ ਸੁਰਖਰੂ ਹੋ ਕੇ ਘਰਾਂ ਨੂੰ ਪਰਤ ਜਾਈਏ। ਉਸ ਨੇ ਸਵਾਲੀਆ ਨਜ਼ਰਾਂ ਨਾਲ ਸਭ ਵੱਲ ਦੇਖਿਆ ਤੇ ਫਿਰ ਬੋਲਿਆ, ਯਾਦ ਰੱਖਿਓ ਕਿ ਦਰਗਾਹ ਗਿਆਂ ਨੂੰ ਜਦ ਸਤਿਗੁਰੂ ਪੁੱਛਣਗੇ ਕਿ ਸ਼ਹੀਦ ਹੋ ਰਹੇ ਰਹੇ ਭਰਾਵਾਂ ਦਾ ਸਾਥ ਕਿਉਂ ਨਹੀਂ ਦਿੱਤਾ, ਨਾਲ ਰਲ ਕੇ ਕਿਉਂ ਨਹੀਂ ਲੜੇ, ਤਾਂ ਕੀ ਜਵਾਬ ਦੇਵਾਂਗੇ, ਕੀ ਮੂੰਹ ਦਿਖਾਵਾਂਗੇ ਜਦ ਸਾਡੇ ਮੂਹਰੇ ਜੂਝ ਕੇ ਸ਼ਹੀਦ ਹੋ ਗਿਆ ਭੁਝੰਗੀ ਸਾਹਮਣੇ ਆਇਆ। ਸਿੱਖ ਦੇ ਸਵਾਲਾਂ ਦਾ ਜਵਾਬ ਸਾਰੇ ਜਥੇ ਨੇ ਇਸ ਤਰ੍ਹਾਂ ਦਿੱਤਾ ਕਿ ਉਹਨਾਂ ਆਪਣੇ ਗੱਡੇ, ਖੱਚਰਾਂ ਤੇ ਗਧੇ ਮੁਗਲ ਘੇਰੇ ਵੱਲ ਦੌੜਾ ਦਿੱਤੇ। ਜੰਗਲ ਵਿੱਚ ਲੁਕ ਬੈਠੇ ਸਿੰਘਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਮੁਗਲ ਘੋੜੇ ਮੁਗਲ ਘੇਰੇ 'ਤੇ ਹੱਲਾ ਬੋਲ ਕੇ ਲੰਘਣ ਨੂੰ ਰਾਹ ਬਣਾਉਣ ਲੱਗੇ। ਭੱਜੇ ਆਉਂਦੇ ਗੱਡੇ, ਖੱਚਰਾਂ ਤੇ ਗਧਿਆਂ ਨਾਲ ਧੂੜ ਨਾਲ ਅਸਮਾਨ ਭਰ ਦਿੱਤਾ। ਮੁਗਲਾਂ ਨੂੰ ਜਾਪਿਆ ਕਿ ਮਗਰੋਂ ਹਮਲਾ ਹੋ ਗਿਆ ਹੈ। ਉਹਨਾਂ ਘੋੜੇ ਪਿਛਾਂਹ ਨੂੰ ਮੋੜ ਲਏ। ਇੱਧਰੋਂ ਕਿਲ੍ਹੇ ਦੇ ਬੁਰਜਾਂ ਵਿੱਚ ਬੈਠੇ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਕਿਲ੍ਹੇ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪੁਲ ਵਾਲੀ ਥਾਂ ਮੁਗਲ ਹਮਲੇ ਦੀ ਮਾਰ ਤੋਂ ਲਗਭਗ ਸੁਰੱਖਿਅਤ ਹੋ ਗਈ। ਲੱਕੜ ਦੇ ਪੁਲ 'ਤੇ ਗੱਡਿਆਂ ਦਾ ਖੜਾਕ ਸੁਣ ਕੇ ਸਿੰਘਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਸਾਰਾ ਰਾਸ਼ਨ ਅੰਦਰ ਆ ਗਿਆ। ਬਾਹਰ ਮੱਚੀ ਇਸੇ ਭੱਜ ਨੱਸ ਵਿੱਚ ਕਿਸੇ ਨੇ ਇਹ ਚਿੱਠੀ ਬੱਧਾ ਤੀਰ ਸ਼ੂਕਦਾ ਕਿਲ੍ਹੇ ਵੱਲ ਛੱਡਿਆ। ਹੁਣ ਤੀਰ ਛੱਡਣ ਵਾਲੇ ਦੀ ਵਾਰਤਾ ਸੁਣ ਲਓ। ਕੁੜੀ ਮਾਰ ਦੇ ਦੋਸ਼ ਵਿੱਚ ਇੱਕ ਸਿੰਘ ਨੂੰ ਗੁਰਮਤਾ ਕਰਕੇ ਪੰਥ ਨੇ ਛੇਕ ਦਿੱਤਾ ਸੀ। ਪਤਾ ਨਹੀਂ ਉਸ ਦਾ ਕਸੂਰ ਸੀ ਜਾਂ ਨਹੀਂ, ਪਰ ਪੰਥ ਦੇ ਇਸ ਫੈਸਲੇ ਨਾਲ ਨਾਰਾਜ਼ ਹੋ ਕੇ ਉਹ ਜਲੰਧਰ ਵਾਲੇ ਅਦੀਨਾ ਬੇਗ ਦੀ ਫੌਜ ਵਿੱਚ ਜਾ ਸ਼ਾਮਲ ਹੋਇਆ। ਸ਼ਾਹੀ ਫੌਜ ਦੇ ਕਈ ਅੜੇ ਮੋਰਚੇ ਉਸ ਨੇ ਸਰ ਕੀਤੇ ਸਨ ਤੇ ਹੁਣ ਤੱਕ ਅਦੀਨਾ ਬੇਗ ਦੇ ਖਾਸ ਸੈਨਾਪਤੀਆਂ ਵਿੱਚ ਸ਼ਾਮਲ ਹੋ ਗਿਆ ਸੀ। ਇਸੇ ਕਰਕੇ ਅਦੀਨਾ ਬੇਗ ਇਸ ਸਿੰਘ ਨੂੰ ਰਾਮ ਰੌਣੀ ਦੇ ਘੇਰੇ ਵੇਲੇ ਨਾਲ ਲੈ ਕੇ ਆਇਆ ਸੀ। ਰਾਸ਼ਨ ਵਾਲੇ ਜਥੇ ਦੇ ਲੰਘ ਜਾਣ ਮਗਰੋਂ ਕਿਲ੍ਹੇ ਦੇ ਦਰਵਾਜ਼ੇ ਦੇ ਸਾਹਮਣੇ ਵਾਲੀ ਖਾਲੀ ਹੋਈ ਥਾਂ ਦਾ ਮੋਰਚਾ ਅਦੀਨਾ ਬੇਗ ਨੇ ਇਸ ਸਿੰਘ ਦੇ ਇਸ ਦੇ ਜਥੇ ਨੂੰ ਸੌਂਪ ਦਿੱਤਾ ਸੀ। ਹੁਣ ਉਹ ਆਪਣੇ ਸਿੱਖ ਭਰਾਵਾਂ ਦੇ ਸਾਹਮਣੇ ਖਲੋਤਾ ਸੀ। ਗੱਡਿਆਂ ਵਾਲੇ ਜਥੇ ਨਾਲ ਆਏ ਕੁਝ ਸੂਹੀਏ ਸਿੰਘਾਂ ਨੇ ਪੰਥ ਨੂੰ ਸੂਹ ਦਿੱਤੀ ਕਿ ਹੁਣ ਸਾਹਮਣੇ ਵਾਲਾ ਮੋਰਚਾ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਲ ਸਿੰਘਾਂ ਕੋਲ ਹੀ ਹੈ।
ਇੱਧਰ ਭੁਝੰਗੀ ਦੀ ਬਹਾਦਰੀ ਭਰੀ ਸ਼ਹਾਦਤ ਦੇਖ ਕੇ ਅਦੀਨਾ ਬੇਗ ਦੇ ਇਸ ਸਿੱਖ ਜਥੇ ਦੀ ਅਗਵਾਈ ਕਰ ਰਹੇ ਸਿੱਖ ਜਰਨੈਲ ਦੇ ਮਨ ਵਿੱਚ ਭਾਰੀ ਰੋਸ ਪੈਦਾ ਹੋ ਗਿਆ। ਉਸ ਨੇ ਆਪਣੇ ਨੇੜੇ ਦੇ ਚੋਣਵੇਂ ਸਿੰਘਾਂ ਨੂੰ ਕੋਲ ਬੁਲਾਇਆ ਤੇ ਬੋਲਿਆ, "ਸਾਡੇ ਭਰਾ ਅੰਦਰ ਅੰਨ-ਪਾਣੀ ਤੋਂ ਬਿਨਾਂ ਵੀ ਡਟੇ ਹੋਏ ਹਨ ਤੇ ਅਸੀਂ ਹਜੇ ਵੀ ਇਹਨਾਂ ਤੁਰਕਾਂ ਦੇ ਪਾਲੇ ਵਿੱਚ ਖਲੋਤੇ ਹਾਂ। ਤਵਾਰੀਖ਼ ਸਾਨੂੰ ਲਾਹਨਤਾਂ ਪਾਏਗੀ।" ਇਹ ਕਹਿੰਦਿਆਂ ਉਸ ਨੇ ਤੀਰ ਕਮਾਨ ਦੇ ਚਿੱਲੇ 'ਤੇ ਚਾੜ੍ਹਿਆ। "ਪਰ ਫੇਰ ਤੁਸੀਂ ਤੀਰ ਕਿਲ੍ਹੇ ਵੱਲ ਕਿਉਂ ਛੱਡਣ ਲੱਗੇ ਹੋ?" ਇੱਕ ਸਾਥੀ ਨੇ ਹੈਰਾਨ ਹੁੰਦਿਆਂ ਪੁੱਛਿਆ। "ਤੀਰ ਸਦਾ ਹੌਲੀ ਲਈ ਨਹੀਂ ਚੱਲਦੇ, ਕਦੇ-ਕਦੇ ਮੁਆਫ਼ੀ ਲਈ ਵੀ ਚਲਾਏ ਜਾਂਦੇ ਹਨ।" ਤੇ ਉਸ ਨੇ ਚਿੱਠੀ ਬੱਧਾ ਤੀਰ ਕਿਲ੍ਹੇ ਵੱਲ ਛੱਡਿਆ। ਉਹੀ ਤੀਰ ਹੁਣ ਨਵਾਬ ਕਪੂਰ ਸਿੰਘ ਜੀ ਦੇ ਹੱਥ ਵਿੱਚ ਸੀ। ਫ਼ਤਿਹ ਤੋਂ ਮਗਰੋਂ ਚਿੱਠੀ ਦੀ ਇਬਾਰਤ ਸੀ, "ਸਮੁੱਚੇ ਖਾਲਸਾ ਪੰਥ ਨੂੰ ਸਾਡੀ ਚਰਨ ਬੰਦਨਾ। ਖਾਲਸਾ ਜੀ, ਅਸੀਂ ਪੰਥ ਵੱਲ ਪਿੱਠ ਕਰਕੇ ਖਲੋਤੇ ਹਾਂ, ਇਸ ਗੱਲ ਦੀ ਸਾਨੂੰ ਵੱਡੀ ਨਮੋਸ਼ੀ ਹੈ। ਆਪਣੀਆਂ ਪੁਰਾਣੀਆਂ ਸਭ ਸੱਚੀਆਂ ਝੂਠੀਆਂ ਗਲਤੀਆਂ ਦੀ ਮੈਂ ਪੰਥ ਤੋਂ ਮੁਆਫ਼ੀ ਮੰਗਦਾ ਹਾਂ ਤੇ ਆਸ ਕਰਦਾ ਹਾਂ ਕਿ ਪੰਥ ਸਾਨੂੰ ਸ਼ਰਨ ਆਇਆਂ ਨੂੰ ਮੁੜ ਕੰਠ ਲਾਵੇਗਾ। ਪੰਥ ਦੇ ਚਰਨਾਂ ਦੀ ਧੂੜ, ਜੱਸਾ ਸਿੰਘ।" ਇਹ ਜੱਸਾ ਸਿੰਘ ਸੀ ਜੋ ਮਗਰੋਂ ਪੰਥ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਨਾਲ ਪ੍ਰਸਿੱਧ ਹੋਇਆ। ਚਿੱਠੀ ਪੜ੍ਹ ਕੇ ਨਵਾਬ ਸਾਹਬ ਨੇ ਇੱਕ ਜਵਾਬ ਲਿਖਿਆ ਤੇ ਬੁਰਜ ਵਿੱਚ ਬੈਠੇ ਸਿੰਘ ਤੀਕ ਪੁਚਾਇਆ। ਬੁਰਜ ਵਿੱਚ ਬੈਠੇ ਸਿੰਘ ਵੱਲੋਂ ਜੱਸਾ ਸਿੰਘ ਵੱਲ ਛੱਡੇ ਤੀਰ ਨੂੰ ਸਰਦਾਰ ਨੇ ਬੋਚ ਲਿਆ। ਪੰਥ ਵੱਲੋਂ ਜਵਾਬ ਆਇਆ ਸੀ, "ਖਾਲਸਾ ਸਦਾ ਤੋਂ ਸ਼ਰਨ ਆਇਆਂ ਨੂੰ ਕੰਠ ਲਾਉਂਦਾ ਰਿਹਾ ਹੈ ਜੱਸਾ ਸਿੰਘ। ਭਲੇ ਵੇਲੇ ਸਤਿਗੁਰਾਂ ਆਪ ਜੀ ਨੂੰ ਪੰਥ ਸੇਵਾ ਹਿੱਤ ਰਾਹ ਪਾਇਆ ਹੈ। ਜਦੋਂ ਸ਼ਹਾਦਤਾਂ ਪਾਉਣ ਦੀ ਰੁੱਤ ਆਈ ਆ ਗਈ ਹੋਵੇ, ਉਦੋਂ ਟੁੱਟਾ ਗੰਢਿਆ ਨਹੀਂ ਦੇਖਿਆ ਜਾਂਦਾ। ਵਰ੍ਹਦੀ ਅੱਗ ਵਿੱਚ ਜੇ ਤੁਸੀਂ ਪੰਥ ਨਾਲ ਆ ਖੜ੍ਹੋਗੇ ਤਾਂ ਪੰਥ ਕੀ, ਕਲਗੀਧਰ ਸੁਆਮੀ ਜੀ ਆਪ ਤੁਹਾਨੂੰ ਕੰਠ ਲਾਉਣਗੇ। ਜੀ ਸਦਕੇ ਆਓ, ਖੁਸ਼ਾਮਦੀਦ।" ਸਰਦਾਰ ਜੱਸਾ ਸਿੰਘ ਨੇ ਚਿੱਠੀ ਪੜ੍ਹ ਕੇ ਦਿਲ ਬਾਗੋ-ਬਾਗ ਹੋ ਗਿਆ, ਪਰ ਅੱਖਾਂ ਵਿੱਚ ਅੱਥਰੂ ਉਹ ਵਾਹ ਕੇ ਵੀ ਨਾ ਰੋਕ ਸਕਿਆ। ਉਸ ਨੇ ਉੱਚੀ ਆਵਾਜ਼ ਵਿੱਚ ਅਦੀਨਾ ਬੇਗ ਨੂੰ ਸੰਬੋਧਨ ਹੁੰਦਿਆਂ ਕਿਹਾ, "ਭਰਾਵਾਂ ਦੇ ਮੇਲ ਦਾ ਸਮਾਂ ਆ ਗਿਆ ਹੈ ਅਦੀਨਾ ਬੇਗ। ਪੰਥ ਵੱਲ ਕੰਡ ਕਰਿਆਂ ਸਾਨੂੰ ਕਿਸੇ ਜਹਾਨ ਢੋਈ ਨਹੀਂ ਢੋਈ ਨਹੀਂ। ਸਾਡੇ ਬਚਦੇ ਹਿਸਾਬ-ਕਿਤਾਬ ਬਦਲੇ ਅਸੀਂ ਰਾਸ਼ਨ ਨਾਲ ਲਿਜਾ ਰਹੇ ਹਾਂ।" ਤੇ ਜੱਸਾ ਸਿੰਘ ਸਾਥੀ ਸਿੰਘਾਂ ਨਾਲ ਰਾਮ ਰੌਣੀ ਵਿੱਚ ਦਾਖ਼ਲ ਹੋਇਆ।
ਜੈਕਾਰੇ ਛੱਡ ਕੇ ਅੰਦਰ ਆਉਂਦੇ ਜੱਸਾ ਸਿੰਘ ਦੇ ਜਥੇ ਦਾ ਅੰਦਰੋਂ ਸਿੰਘਾਂ ਨੇ ਸਤਿ ਸ੍ਰੀ ਅਕਾਲ ਕਹਿੰਦਿਆਂ ਸਵਾਗਤ ਕੀਤਾ। ਇੱਧਰ ਅਦੀਨਾ ਬੇਗ ਦੇ ਸਿਰ ਜਿਵੇਂ ਸੌ ਘੜਾ ਪਾਣੀ ਪੈ ਗਿਆ ਤੇ ਉਸ ਨੂੰ ਮੈਦਾਨ ਹੱਥੋਂ ਖਿਸਕਦਾ ਜਾਪਿਆ। ਉੱਧਰ ਜ਼ਕਰੀਏ ਖਾਨ ਦਾ ਪੁੱਤਰ ਸ਼ਾਹ ਨਿਵਾਜ਼ ਫੌਜ ਲੈ ਕੇ ਮੁਲਤਾਨ ਮਾਲਕ ਬਣ ਬੈਠਾ। ਨਾਲ ਹੀ ਅਬਦਾਲੀ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਵੀ ਲਾਹੌਰ ਵੱਲ ਵਧਦੀ ਸੁਣਾਈ ਦੇਣ ਲੱਗੀ। ਮੀਰ ਮੰਨੂ ਦੇ ਮਹਿਲਾਂ ਵਿੱਚ ਨੀਂਦ ਉਡਾਰੀ ਮਾਰ ਗਈ। ਦੀਵਾਨ ਕੌੜਾ ਮੱਲ ਉਸ ਕੋਲ ਆਏ ਤੇ ਬੋਲੇ, "ਅਸੀਂ ਸਿੰਘਾਂ ਨਾਲ ਬੇਅਰਥੀ ਟੱਕਰ ਲੈਂਦਿਆਂ ਆਪਣੀਆਂ ਫੌਜਾਂ ਬੁਰੀ ਤਰ੍ਹਾਂ ਥਕਾ ਲਈਆਂ ਹਨ। ਸੂਬੇਦਾਰ ਸਾਹਿਬ, ਵੇਲਾ ਵਿਚਾਰੋ ਤੇ ਰਾਮ ਰੌਣੀ ਦਾ ਘੇਰਾ ਚੁੱਕ ਦਿਓ। ਫੌਜ ਨੂੰ ਅਬਦਾਲੀ ਨਾਲ ਟਾਕਰੇ ਲਈ ਤਿਆਰ ਕਰੋ। ਸ਼ਾਹ ਨਿਵਾਜ਼ ਤੁਸੀਂ ਮੇਰੇ ਜ਼ਿੰਮੇ ਛੱਡ ਦਿਓ। ਜੇ ਤੁਸੀਂ ਮੇਰਿਆਂ ਮੇਰੀਆਂ ਕੁਝ ਕੁ ਸ਼ਰਤਾਂ ਮੰਨੋ ਤਾਂ ਸ਼ਾਹ ਨਿਵਾਜ਼ ਦਾ ਸਿਰ ਕੁਝ ਦਿਨਾਂ ਵਿੱਚ ਹੀ ਤੁਹਾਡੇ ਪੈਰਾਂ ਵਿੱਚ ਹੋਵੇਗਾ।" ਮੀਰ ਮੰਨੂ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ, ਸੋ ਉਸ ਨੇ ਦੀਵਾਨ ਕੌੜਾ ਮੱਲ ਦੀ ਸਲਾਹ ਤੁਰੰਤ ਮੰਨ ਲਈ ਤੇ ਫੌਰਨ ਰਾਮ ਰੌਣੀ ਦਾ ਘੇਰਾ ਚੁੱਕ ਲੈਣ ਲਈ ਹੁਕਮ ਭੇਜਿਆ। "ਜੇ ਤੁਸੀਂ ਮੇਰੀਆਂ ਕੁਝ ਤਜਵੀਜ਼ਾਂ ਨਾਲ ਸਹਿਮਤ ਹੋ ਤਾਂ ਮੈਂ ਹੁਣੇ ਹੀ ਸਿੰਘਾਂ ਨੂੰ ਨਾਲ ਲੈ ਕੇ ਸ਼ਾਹ ਨਿਵਾਜ਼ ਨੂੰ ਸਮੁੰਦਰ ਸੋਧਣ ਲਈ ਚਲਾ ਚਾਲਾ ਪਾ ਦੇਵਾਂਗਾ।" ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਪੰਥ ਵਿੱਚ ਸੰਧੀ ਕਰਨ ਲਈ ਮਨਾ ਲਿਆ। ਗੁਰੂ ਕੇ ਚੱਕ ਦੇ ਉਹ ਬਾਰਾਂ ਪਿੰਡ ਜੋ ਅਕਬਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲਿਖ ਕੇ ਦੇ ਗਿਆ ਸੀ, ਪੰਥ ਦੇ ਨਾਂ ਲਵਾ ਦਿੱਤੇ। ਪੱਟੀ ਦਾ ਅੱਧਾ ਇਲਾਕਾ ਤੇ ਰਾਮ ਰੌਣੀ ਕਿਲ੍ਹਾ ਵੀ ਸਿੰਘਾਂ ਦੇ ਨਾਮ ਹੋ ਗਿਆ। ਰਾਮ ਰੌਣੀ ਹੁਣ ਰਾਮਗੜ੍ਹ ਕਰਕੇ ਮਸ਼ਹੂਰ ਹੋ ਗਈ ਤੇ ਇਸ ਦੀ ਦੇਖ-ਭਾਲ ਦਾ ਪ੍ਰਬੰਧ ਪੰਥ ਵਿੱਚ ਮੁੜ ਤੋਂ ਸ਼ਾਮਲ ਹੋਏ ਜੱਸਾ ਸਿੰਘ ਕੋਲ ਹੋਣ ਕਰਕੇ ਉਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਰਕੇ ਪ੍ਰਸਿੱਧ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।